ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸੰਮ, ਲੇਖਾ ਰੱਬ ਮੰਗੇਸੀਆ, ਤੂੰ ਆਹੋਂ ਕਿਹੜੇ ਕੰਮ।
ਆ ਲੈ, ਆਹੀ ਗੱਲ ਹੈ। ਆ ਉਹਨਾਂ ਦਾ ਹੀ ਹੈ, ਤਵਾ ਲੱਗਿਆ ਹੋਇਆ। ਚਾਰ ਪੈਰ ਦਾ ਗਵਾ ਲਏ, ਫਿਰ ਤੁਰ ਕੇ ਉਹਨਾਂ ਨੇ। ਜੇ ਆਹੀ ਜਨਮ ਹੈ, ਅਗਲਾ ਹੋਣਾ ਨਹੀਂ, ਅਗਲਾ ਤਾਂ ਹੋਣਾ ਨਹੀਂ, ਆਹੀ ਜਨਮ ਨਾ। ਚਾਰ ਤਾਂ ਫਿਰ ਤੁਰ ਕੇ ਗਵਾ ਲਏ ਹੰਢ ਕੇ,
ਚਾਰ ਗਵਾਇਆ ਸੰਮ,
ਚਾਰ ਪਹਿਰ ਸੌਂ ਗਏ। ਤੇ ਫਿਰ ਕੰਮ ਕੀ ਆਇਆ ਸੀ, ਉਹ ਜਨਮ ਕਿਉਂ ਲਿਆ? ਇਸ ਸਵਾਲ ਦਾ ਜਵਾਬ ਹੈ ਉਹਨਾਂ ਕੋਲ। ਲੇਖਾ ਰੱਬ ਮੰਗੇਸੀਆ।
ਮੰਗੇਸੀਆ, ਤੂੰ ਆਹੋਂ ਕਿਹੜੇ ਕੰਮ।
ਚਲੋ ਲੇਖੇ ਨੂੰ ਨਹੀਂ ਮੰਨਦੇ, ਨਾ ਮੰਨਣ, ਅਸੀਂ ਨਹੀਂ ਕਹਿੰਦੇ, ਪਰ ਲੇਖੇ ਨੂੰ ਸਾਫ ਸਮਝ ਜਿਹੜੇ ਟੀਕੇ ਨੂੰ ਮੰਨਦੇ ਨੇ ਉਹ ਮੰਨਦਾ, ਜਿਹੜੇ ਟੀਕੇ ਦੇ ਉਹ ਹਮਾਇਤੀ ਨੇ ਉਹ ਟੀਕਾ ਮੰਨਦਾ, ਜਨਮ ਨੂੰ ਵੀ ਮੰਨਦਾ, ਸਭ ਕੁਝ ਮੰਨਦਾ। ਉਹ ਅਸਲ 'ਚ ਕਿਸੇ ਨੂੰ ਨਹੀਂ ਮੰਨਦੇ। ਉਹ ਆਪਣੇ ਮਤਲਬ ਦੀ ਗੱਲ ਤੇ ਬਿਨਾਂ ਕਿਸੇ ਨੂੰ ਨਹੀਂ ਮੰਨਦੇ, ਮੰਨਦੇ ਨਹੀਂ ਉਹ ਕਿਸੇ ਚੀਜ਼ ਨੂੰ। ਉਹ ਮੰਨਦੇ ਨੇ, ਉਹ ਤਾਂ ਤੌੜੀ ਰਿੰਨੀ ਜਾਂਦੇ ਨੇ ਵਿਸ ਦੀ ਗੰਨਲਾਂ ਦੀ, ਉਹ ਤੌੜੀ ਵੱਲ ਝਾਕਦੇ ਨੇ, ਪਰ ਰਿੰਨਦੇ ਹੀ ਰਹਿ ਜਾਣਾ ਉਹਨਾਂ ਨੇ। ਉਹਨਾਂ ਨੂੰ ਪੁੱਛੇ ਵੀ ਜਨਮ ਦਾ ਕਾਰਨ ਕੀ ਸੀ, ਕਿਉਂ ਜਨਮ ਹੋਇਆ, ਕੋਈ ਜਵਾਬ ਨਹੀਂ ਉਹਨਾਂ ਕੋਲ। ਇੱਕ ਵੀ ਜਨਮ ਦੀ ਕੀ ਲੋੜ ਪਈ ਸੀ ਬਈ, ਪਹਿਲਾ ਜਨਮ ਕਿਉਂ ਹੋਇਆ? ਸਾਰਾ ਹੀ ਜੋ ਗਿਆਨ ਹੈ ਇੱਕ ਵੀ ਮਤਲਬ Gurbani ਸਾਰੀ ਤੇ ਹੀ ਉਲਟ ਹੋ ਗਈ, ਟੋਟਲ Gurbani ਤੋਂ ਉਲਟ ਖੜੇ ਨੇ। ਸ੍ਰਿਸ਼ਟੀ ਪੈਦਾ ਹੋਣ ਦੀ ਵਜ੍ਹਾ ਕੀ ਸੀ, ਕਿਉਂ ਸ੍ਰਿਸ਼ਟੀ ਪੈਦਾ ਹੋਈ, ਕੀ ਲੋੜ ਸੀ ਇਹਦੀ, ਕੋਈ ਜਵਾਬ ਨਹੀਂ ਉਹਨਾਂ ਕੋਲ। ਉਹ ਇੱਕ ਗੱਲ ਤੇ ਮੁੱਕਰਨ ਨਾਲ ਕਿਸੇ ਗੱਲ ਦਾ ਵੀ ਜਵਾਬ ਨਹੀਂ ਰਹਿੰਦਾ ਸਾਡੇ ਕੋਲ। ਇੱਕ ਗੱਲ ਨੂੰ ਮੰਨਣ ਨਾਲ ਸਾਰੀ Gurbani ਮੰਨਣੀ ਪੈ ਜਾਣੀ ਹੈ। ਇੱਕ ਗੱਲ ਤੋਂ ਮੁੱਕਰਿਆ ਸਾਰੀ Gurbani ਤੋਂ ਮੁੱਕਰ ਜਾਣਾ ਉਹਨੇ, ਸਾਬਤ ਹੋਣਾ ਵੀ ਸਾਰੇ ਤੋਂ ਮੁੱਕਰਿਆ ਖੜਾ ਹੈ। ਹਾਂਜੀ, ਲੇਖਾ ਰੱਬ ਮੰਗੇਸੀਆ,
ਤੂੰ ਆਹੋਂ ਕਿਹੜੇ ਕੰਮ।
ਜਾਂ ਰੱਬ ਨੇ ਪੁੱਛਣਾ ਕੀ ਕੰਮ ਆਇਆ ਸੀ ਬਈ ਤੂੰ, ਕੀ ਜਵਾਬ ਦੇਣਗੇ? ਚਲੋ ਅਗਲੇ ਜਨਮ ਨੂੰ ਛੱਡੋ, ਐ ਜਨਮ 'ਚ ਕੀ ਕੰਮ ਆਇਆ ਸੀ, ਇੰਨੀ ਤਾਂ ਗੱਲ ਹੈ। ਉਹ ਕੰਮ ਕੀ ਸੀ? ਫਿਰ ਪ੍ਰਚਾਰ ਕਿਹੜੀ ਗੱਲ ਦਾ ਕਰਦੇ ਹੋ ਤੁਸੀਂ? ਕਿਰਪਾਨਾਂ ਕਿਹੜੀ ਗੱਲ ਦਾ ਪਾਉਂਦੇ ਹੋ? ਕੇਸ ਕਿਹੜੀ ਗੱਲ ਦਾ ਰਖਾਉਂਦੇ ਹੋ? ਦਸਤਾਰ ਮੁਕਾਬਲੇ ਕਿਹੜੀ ਗੱਲ ਦੇ ਕਰਾਉਂਦੇ ਹੋ? ਕੀ ਲੋੜ ਹੈ ਇਹਨਾਂ ਗੱਲਾਂ ਦੀ? ਬਿਜ਼ਨਸ ਹੈ ਉਹਨਾਂ ਦਾ। ਇਹ ਜਿਹੀ ਸੰਸਥਾ ਬਣਾਈ ਤੇ ਪੈਸੇ ਇਕੱਠੇ ਕਰਨੇ, ਰੋਟੀ ਖਾਣੀ, ਫਿਰ ਤਾਂ ਉਹਨਾਂ ਦਾ ਬਿਜ਼ਨਸ ਹੋਇਆ ਤਾਂ ਇਹ। ਹਾਂਜੀ।